ਅੱਜ ਦਾ ਵਿਸ਼ਾ ਹੈ ਟੇਵਾ ਲਾਉਣ ਵਾਲੇ ਬਾਬੇ। ਕਿਸੇ ਬਾਬਾ ਜੀ ਦਾ ਨਾਂ ਹੈ ਬਾਬਾ ਟੇਵਾ ਦਾਸ ਜੀ। ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਕਿਸੇ ਪਿੰਡ ਵਿੱਚ ਕਿਸੇ ਭੈਣ ਦੇ ਘਰੋਂ ਕੋਈ ਦੂਸਰੀ ਭੈਣ ਸੇਵੀਆਂ ਵੱਟਣ ਵਾਲੀ ਘੋੜੀ ਮੰਗ ਕੇ ਲੈ ਗਈ ਅਤੇ ਉਸ ਘੋੜੀ ਨੂੰ ਵਾਪਸ ਫੜਾਉਣਾ ਭੁੱਲ ਗਈ। ਅੱਠ ਦਸ ਦਿਨਾਂ ਬਾਅਦ ਉਸ ਘੋੜੀ ਵਾਲੀ ਭੈਣ ਨੂੰ ਜਦ ਆਪਣੀ ਘੋੜੀ ਦੀ ਯਾਦ ਆਈ, ਪਰ ਘੋੜੀ ਘਰੋਂ ਕਿਤੋਂ ਨਾ ਮਿਲੀ। ਉਸਨੇ ਬਥੇਰਾ ਇੱਧਰ ਉੱਧਰ ਪੁੱਛਿਆ, ਪਰ ਘੋੜੀ ਕਿਤੋਂ ਨਾ ਮਿਲੀ। ਜਦ ਇਹ ਘੋੜੀ ਕਿਤੋਂ ਨਾ ਮਿਲੀ ਤਾਂ ਉਹ ਨਾਲ ਦੇ ਪਿੰਡ ਵਿੱਚ ਟੇਵਾ ਲਾਉਣ ਵਾਲੇ ਬਾਬੇ ਬਾਬਾ ਟੇਵਾ ਦਾਸ ਜੀ ਕੋਲ ਆਪਣੀ ਘੋੜੀ ਦਾ ਟੇਵਾ ਲਵਾਉਣ ਵਾਸਤੇ ਚਲੀ ਗਈ। ਭੈਣ ਬਾਬੇ ਨੂੰ ਮੱਥਾ ਟੇਕ ਕੇ ਬੈਠ ਗਈ ਤੇ ਆਪਣੀ ਗੁਆਚੀ ਹੋਈ ਘੋੜੀ ਦਾ ਟੇਵਾ ਲਾਉਣ ਵਾਸਤੇ ਬਾਬਾ ਜੀ ਨੂੰ ਅਰਜ਼ ਕੀਤੀ। ਬਾਬਾ ਜੀ ਨੇ ਅੱਖਾਂ ਮੀਚ ਕੇ ਦੋ ਚਾਰ ਮਿੰਟ ਅੰਤਰ ਧਿਆਨ ਹੋਣ ਦਾ ਪਖੰਡ ਕੀਤਾ ਅਤੇ ਇੱਕ ਦੋ ਮਿੰਟਾਂ ਬਾਅਦ ਅੱਖਾਂ ਖੋਲ੍ਹ ਕੇ ਬੀਬੀ ਨੂੰ ਕਹਿਣ ਲੱਗਾ ਕਿ ਭਾਈ, ਤੇਰੀ ਘੋੜੀ ਦਾ ਮੈਨੂੰ ਪਤਾ ਲੱਗ ਗਿਆ ਹੈ ਅਤੇ ਉਹ ਘੋੜੀ ਛਿਪਦੇ ਵਾਲੇ ਪਾਸੇ ਚੌਥੇ ਪਿੰਡ ਖੇਤਾਂ ਵਿੱਚ ਘਾਹ ਚਰ ਰਹੀ ਹੈ। ਇਹ ਗੱਲ ਸੁਣ ਕੇ ਉਸ ਬੀਬੀ ਨੇ ਬਾਬੇ ਨੂੰ ਦੱਸਿਆ ਕਿ ਬਾਬਾ ਜੀ, ਮੇਰੀ ਤਾਂ ਸੇਵੀਆਂ ਵੱਟਣ ਵਾਲੀ ਘੋੜੀ ਗੁਆਚੀ ਹੈ। ਹੁਣ ਉਸ ਬੀਬੀ ਦੀ ਗੱਲ ਸੁਣ ਕੇ ਉਸ ਬਾਬੇ ਨੂੰ ਬੋਲਣ ਨੂੰ ਕੋਈ ਹੋਰ ਸ਼ਬਦ ਨਹੀਂ ਮਿਲੇ ਅਤੇ ਉਹ ਬੇਸ਼ਰਮ ਜਿਹਾ ਹੋ ਕੇ ਬੈਠ ਗਿਆ। ਦੋਸਤੋ, ਇਹਨਾਂ ਬਾਬਿਆਂ ਕੋਲ ਬਸ ਆਹੀ ਕੁਝ ਹੁੰਦਾ ਹੈ, ਪਰ ਇਹ ਆਪਣੀ ਹੁਸ਼ਿਆਰੀ ਨਾਲ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਰਹਿੰਦੇ ਹਨ। ਪਰ ਇਹ ਲੋਕ ਫਿਰ ਵੀ ਬਾਬਿਆਂ ਦਾ ਖਹਿੜਾ ਨਹੀਂ ਛੱਡਦੇ। ਉਮੀਦ ਹੈ ਕਿ ਇਹ ਨਿੱਕੀ ਜਿਹੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਅਤੇ ਇਹਨਾਂ ਬਾਬਿਆਂ ਦੀ ਚੁਸਤ ਚਲਾਕੀ ਬਾਰੇ ਵੀ ਪਤਾ ਲੱਗ ਗਿਆ ਹੋਵੇਗਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।